ਜਿਹੜਾ ਤੁਹਾਡਾ ਕਾਰਡ ਆ ਉਹ ਪੰਜ ਸੌ ਤੀਹ ਦਾ ਹੀ ਬਣੂਗਾ। ਅੱਗੇ ਜਿਹੜਾ ਮੈਂ ਦੱਸਣ ਲੱਗਿਆ ਉਹ ਸ਼ਾਇਦ ਤੁਹਾਨੂੰ ਬਹੁਤਿਆਂ ਨੂੰ ਨਾ ਪਤਾ ਹੋਵੇ। ਲਓ ਵੀ ਪਿਆਰੇ ਸਾਥੀਓ, ਤੁਸੀਂ ਦੇਖ ਰਹੇ ਹੋ Ajaan Deep Vlog। ਤੁਹਾਨੂੰ ਦੇਖ ਕੇ ਪਤਾ ਲੱਗ ਗਿਆ ਹੋਣਾ ਕਿ ਇਸ ਵਕਤ ਆਪਾਂ Bhagwati Sales Tapa Mandi showroom ਦੇ ਵਿੱਚ ਬੈਠੇ ਹਾਂ ਬਾਈ ਜੀ। ਇਹ ਜਿਹੜਾ ਆਪਣਾ ਸਾਰਾ ਸੈਟਅਪ ਆ ਤੁਸੀਂ ਦੇਖ ਰਹੇ ਹੋ, ਇੱਥੇ ਆਪਾਂ ਤੁਹਾਡੇ ਲੋਨ ਕਰੀਦੇ ਨੇ। ਤੁਸੀਂ ਕੋਈ ਵੀ ਪ੍ਰੋਡਕਟ ਲੈਂਦੇ ਹੋ, ਤੁਹਾਡਾ ਲੋਨ ਇੱਥੇ ਬੈਠ ਕੇ ਕਰਦੇ ਆ। ਤੁਸੀਂ ਮੇਰੇ ਕੋਲੇ ਆਉਂਦੇ ਹੋ, ਤੁਹਾਨੂੰ ਸਭ ਪਤਾ। ਅੱਗੇ ਜਿਹੜਾ ਮੈਂ ਦੱਸਣ ਲੱਗਿਆ ਉਹ ਸ਼ਾਇਦ ਤੁਹਾਨੂੰ ਬਹੁਤਿਆਂ ਨੂੰ ਨਾ ਪਤਾ ਹੋਵੇ, ਤਾਂ ਤੁਹਾਨੂੰ ਮੈਂ ਉਹ ਦੱਸੂਗਾ, ਜ਼ਰੂਰ ਸਮਝਣਾ ਬਾਈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਬਾਈ ਜੀ, ਅੱਜ ਤਿੰਨ ਦਸੰਬਰ ਹੋ ਚੁੱਕਿਆ ਦੋ ਹਜ਼ਾਰ ਚੌਵੀ, ਤੇ ਇਹ ਦੋ ਹਜ਼ਾਰ ਚੌਵੀ ਦਾ ਜਿਹੜਾ ਲਾਸਟ ਮਹੀਨਾ, ਤੇ ਅੱਜ ਹੀ ਜਿਹੜੀ ਆਪਾਂ ਇਹ ਵੀਡੀਓ ਰਿਕਾਰਡ ਕਰ ਰਹੇ ਹਾਂ। ਕਾਰਡ ਬਾਰੇ ਤੁਹਾਨੂੰ ਦੱਸਦਾ, ਬਜਾਜ ਦੇ ਵਿੱਚ ਅਗਰ ਤੁਸੀਂ ਸਮਾਨ ਲੈਂਦੇ ਹੋ, ਤੁਸੀਂ ਤਪਾ ਮੰਡੀ ਦੇ ਵਿੱਚ ਕਿਸੇ ਵੀ ਸ਼ੋਰੂਮ ਤੇ ਚੱਲ ਜਾਓ, ਜਿਹੜਾ ਤੁਹਾਡਾ ਕਾਰਡ ਆ ਉਹ ਪੰਜ ਸੌ ਤੀਹ ਦਾ ਹੀ ਬਣੂਗਾ। ਮੈਂ ਤੁਹਾਨੂੰ ਫਿਰ ਦੱਸ ਦਿੰਦਾ ਕਿ ਜਿਹੜਾ ਤੁਹਾਡਾ ਕਾਰਡ ਆ ਅਸੀਂ ਪੰਜ ਸੌ ਤੀਹ ਰੁਪਏ ਦਾ ਬਣਾਉਂਦੇ ਆ Bajaj Card. ਜੇ ਤੁਸੀਂ ਵਾਸ਼ਿੰਗ ਮਸ਼ੀਨ ਲੈਂਦੇ ਹੋ ਚੌਦਾਂ ਪੰਦਰਾਂ ਹਜ਼ਾਰ ਦੀ, ਬਾਰਾਂ ਤੇਰਾਂ ਹਜ਼ਾਰ ਦੀ, ਤਾਂ ਉਹਦੇ ਤੇ ਸੱਤ ਅੱਠ ਸੌ ਰੁਪਇਆ ਖਰਚਾ ਪੈਂਦਾ। ਜੇ ਤੁਸੀਂ ਨਵਾਂ ਕਾਰਡ ਬਣਾਉਣੇ ਹੋ, ਪੰਜ ਸੌ ਤੀਹ ਰੁਪਏ ਕਾਰਡ ਦੇ ਲੱਗਦੇ ਨੇ, ਸੱਤ ਅੱਠ ਸੌ ਰੁਪਇਆ ਪ੍ਰੋਸੈਸਿੰਗ ਫੀਸ ਲੱਗਦੀ ਆ Bajaj Card ਤੇ। ਇਸ ਤੋਂ ਇਲਾਵਾ ਤੁਹਾਨੂੰ ਕੋਈ ਖਰਚਾ ਨਹੀਂ ਲੱਗਦਾ ਉਹਦੇ ਤੇ। ਦੂਜੀ ਗੱਲ ਤਾਂ ਜਿਹੜੇ ਸਾਡੇ ਕੋਲ ਇੱਥੇ ਬ੍ਰਾਂਡ ਮਿਲਣਗੇ ਬਾਈ ਜੀ, ਤੁਹਾਨੂੰ Samsung ਮਿਲ ਜੂਗਾ, Haier ਮਿਲ ਜੂਗਾ, ਲੋਇਡ ਮਿਲ ਜੂਗਾ, ਗੋਦਰੇਜ ਮਿਲ ਜੂ, ਕੈਰੀਅਰ ਮਿਲ ਜੂ, Samsung ਤੁਹਾਨੂੰ ਮੈਂ ਦੱਸਤਾ, ਮਤਲਬ ਏਸੀ, ਫਰਿੱਜ, ਵਾਸ਼ਿੰਗ ਮਸ਼ੀਨ ਤੁਹਾਨੂੰ ਮੈਂ ਸਾਰਾ ਦੱਸਤਾ। ਭਗਵਤੀ ਵਾਲਿਆਂ ਕੋਲੇ ਬਾਈ ਜੀ ਇੱਥੇ ਵਾਸ਼ਿੰਗ ਮਸ਼ੀਨਾਂ ਤੇ ਜਿਹੜੇ ਘੱਟ ਤੋਂ ਘੱਟ ਈ ਐਮ I ਬਣਦੀ ਆ ਅੱਠ ਸੌ ਨੱਬੇ ਰੁਪਏ। Samsung ਦਾ ਅਗਰ ਤੁਸੀਂ ਵਾਸ਼ਿੰਗ ਮਸ਼ੀਨ ਲੈਂਦੇ ਹੋ ਤਾਂ ਅੱਠ ਸੌ ਨੱਬੇ ਤੁਹਾਡੀ ਈ ਐਮ I ਬਣ ਜਾਂਦੀ ਆ ਮੰਥਲੀ। ਹਾਇਰ ਦਾ ਹਾਇਰ ਦੀ ਵਾਸ਼ਿੰਗ ਮਸ਼ੀਨ ਲੈਂਦੇ ਹੋ ਤਾਂ ਉਹਦੇ ਤੇ ਨੌ ਸੌ ਚੁਰਾਨਵੇਂ ਰੁਪਏ ਈ ਐਮ I ਬਣ ਜਾਂਦੀ ਆ। ਚਾਹੇ ਤੁਸੀਂ ਬਾਰਾਂ ਤੇਰਾਂ ਹਜ਼ਾਰ ਦਾ ਵਾਸ਼ਿੰਗ ਮਸ਼ੀਨ ਲੈ ਰਹੇ ਹੋ, ਚਾਹੇ ਤੁਸੀਂ ਪੱਚੀ ਤੀਹ ਹਜ਼ਾਰ ਵਾਲੀ ਵਾਸ਼ਿੰਗ ਮਸ਼ੀਨ ਲੈ ਰਹੇ ਹੋ, ਮਤਲਬ ਆਟੋ। ਫਰੰਟ ਲੋਡ ਕਿਹੜੀ ਵਾਸ਼ਿੰਗ ਮਸ਼ੀਨ ਹੁੰਦੀ ਆ, ਟੌਪ ਲੋਡ ਕਿਹੜੀ ਵਾਸ਼ਿੰਗ ਮਸ਼ੀਨ ਹੁੰਦੀ ਆ, ਉਹਦੇ ਤੇ ਉਹਦੇ ਬਾਰੇ ਤੁਹਾਨੂੰ ਅਸੀਂ ਸਪੈਸ਼ਲੀ ਦੱਸਿਆ ਹੋਇਆ। ਉਹ ਸਾਡੀਆਂ ਤੁਸੀਂ ਪੁਰਾਣੀਆਂ ਵੀਡੀਓਜ਼ ਦੇਖ ਸਕਦੇ ਹੋ, ਉਹਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਫਰੰਟ ਲੋਡ ਕਿਹੜੀ ਆ, ਟੌਪ ਲੋਡ ਕਿਹੜੀ ਆ। ਆ ਵੱਡੀਆਂ ਆਟੋ ਮਸ਼ੀਨਾਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਵੀਡੀਓ ਦੇ ਵਿੱਚ ਵਿੱਚ ਝਲਕਾਂ ਦੇਖ ਰਹੇ ਹੋ, ਇਹ ਆਟੋ ਮਸ਼ੀਨਾਂ ਨੇ। ਐਲ ਈ ਡੀ ਵੀ ਲੈ ਰਹੇ ਹੋ ਤਾਂ ਬਾਈ ਜੀ ਐਲ ਈ ਡੀ ਤੇ ਵੀ ਤੁਹਾਡੀ ਜਿਹੜੀ ਈ ਐਮ I ਆ ਨੌ ਸੌ ਚੁਰਾਨਵੇਂ ਬਣ ਜੂਗੀ, ਅੱਠ ਸੌ ਨੱਬੇ ਬਣ ਜੂਗੀ। ਚਾਹੇ ਤੁਸੀਂ ਬੱਤੀ ਇੰਚੀ ਲੈ ਰਹੇ ਹੋ, ਚਾਹੇ ਉਸ ਤੋਂ ਉੱਪਰਲਾ ਸਾਈਜ਼ ਲੈ ਰਹੇ ਹੋ, ਤਾਂ ਤੁਹਾਡੀ ਈ ਐਮ I ਘੱਟ ਤੋਂ ਘੱਟ ਬਣ ਜੂਗੀ Bajaj Card ਤੇ। ਦੂਜੀ ਜੇ ਇੱਧਰ ਨੂੰ ਅਜੇ ਦਿਖਾਵੇਂ ਤਾਂ ਤੁਹਾਨੂੰ ਮੈਂ ਇੱਧਰ ਦੱਸ ਦਿੰਦਾ ਬਾਈ ਜੀ, ਅਗਰ ਤੁਸੀਂ ਨਵਾਂ ਕਾਰਡ ਬਣਾਇਆ ਪੰਜ ਸੌ ਤੀਹ ਦਾ ਤਾਂ ਤੁਹਾਡੀ ਜਿਹੜੀ ਪਹਿਲੀ ਕਿਸ਼ਤ ਆ ਉਹ ਤਿੰਨ ਸੌ ਰੁਪਏ ਵੱਧ ਆਊਗੀ ਜੇ ਨਵਾਂ ਕਾਰਡ ਬਣਾਇਆ। ਜੇ ਤੁਹਾਡਾ ਕਾਰਡ ਆਲਰੇਡੀ ਬਣਿਆ ਹੋਇਆ ਬਜਾਜ ਦਾ ਤਾਂ ਤੁਹਾਡੀ ਪਹਿਲੀ ਕਿਸ਼ਤ ਦੋ ਸੌ ਛੱਤੀ ਰੁਪਏ ਵੱਧ ਆਊਗੀ। ਕਿਉਂਕਿ ਜ਼ਿਆਦਾਤਰ ਕਸਟਮਰ ਇਸ ਗੱਲ ਨੂੰ ਲੈ ਕੇ ਬਾਅਦ ਦੇ ਵਿੱਚ ਮਤਲਬ ਕਹਿੰਦੇ ਹੁੰਦੇ ਆ ਵੀ ਤੁਸੀਂ ਸਾਨੂੰ ਪਹਿਲਾਂ ਨਹੀਂ ਦੱਸਿਆ। ਹਾਲਾਂਕਿ ਅਸੀਂ ਸਭ ਨੂੰ ਦੱਸਦੇ ਆ ਕਿ ਜੇ ਨਵਾਂ ਕਾਰਡ ਆ, ਪਹਿਲੇ ਨਾਲ ਤਿੰਨ ਸੌ ਵੱਧ ਆਊਗਾ ਪਹਿਲੀ ਈ ਐਮ I ਨਾਲ, ਤੇ ਜੇ ਕਾਰਡ ਬਣਿਆ ਹੋਇਆ ਉਹਦੇ ਨਾਲ ਦੋ ਸੌ ਛੱਤੀ ਰੁਪਏ ਵੱਧ ਆਉਣਗੇ। ਤੁਹਾਨੂੰ ਸਭ ਨੂੰ ਪਤਾ, ਪਹਿਲਾਂ ਇਹ ਫੀਸ ਥੋੜੀ ਘੱਟ ਹੁੰਦੀ ਸੀ, ਜਿਵੇਂ ਪਹਿਲਾਂ ਇੱਕ ਸੌ ਸਤਾਰਾਂ ਸ਼ਾਇਦ ਐਵੇਂ ਕਰਕੇ ਹੁੰਦੀ ਸੀ, ਤੇ ਹੁਣ ਥੋੜੀ ਜਿਹੀ ਵੱਧ ਗਈ ਆ ਇਹ। ਇਹਨੂੰ ਬਾਈ ਜੀ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖੋ। ਮੰਨ ਲਓ ਤੁਹਾਡੀ ਇੱਕ ਹਜ਼ਾਰ ਈ ਐਮ I ਬਣਦੀ ਆ, ਤਾਂ ਤੁਹਾਡੀ ਪਹਿਲੀ ਕਿਸ਼ਤ ਤੇਰਾਂ ਸੌ ਜਾਂ ਬਾਰਾਂ ਸੌ ਛੱਤੀ ਰੁਪਏ ਹੋਣੀ ਚਾਹੀਦੀ ਹੈ ਤੁਹਾਡੇ ਕਾਰਡ ਦੇ ਹਿਸਾਬ ਨਾਲ, ਨਵਾਂ ਕਿ ਪੁਰਾਣਾ। ਦੂਜੀ ਗੱਲ ਬਾਈ ਜੀ, ਅਗਰ ਤੁਹਾਡੀ ਈ ਐਮ I late ਹੋ ਜਾਂਦੀ ਆ, ਟਾਈਮ ਸਿਰ ਨਹੀਂ ਭਰਦੇ, ਮੈਂ ਤੁਹਾਨੂੰ ਦੱਸਦਾ ਤੁਹਾਡੀ ਜਿਹੜੀ ਈ ਐਮ I ਆ ਦੋ ਤਰੀਕ ਨੂੰ ਤੁਹਾਡੇ ਅਕਾਊਂਟ ਦੇ ਵਿੱਚੋਂ ਜਾਂਦੀ ਆ। ਤੇ ਇੱਕ ਤੁਹਾਨੂੰ ਹੋਰ ਗੁਜ਼ਾਰਿਸ਼ ਕਰਦਾ, ਤੁਸੀਂ ਸਿਰਫ ਦੋ ਤਰੀਕ ਨੂੰ ਹੀ ਆਪਣੇ ਅਕਾਊਂਟ ਦੇ ਵਿੱਚ ਪੈਸੇ ਨਾ ਜਮ੍ਹਾਂ ਕਰਾਓ, ਤੁਸੀਂ ਚਾਰ ਪੰਜ ਦਿਨ ਪਹਿਲਾਂ ਪੈਸੇ ਆਪਣੇ ਅਕਾਊਂਟ ਦੇ ਵਿੱਚ ਪੈਸੇ ਰੱਖੋ, ਕਿਉਂਕਿ ਤੁਸੀਂ ਜੇ ਦੋ ਨੂੰ ਹੀ ਜਮ੍ਹਾਂ ਕਰਾਓਗੇ ਤਾਂ ਦੋ ਨੂੰ ਹੀ ਤਾਂ ਈ ਐਮ I ਤੁਹਾਡੇ ਅਕਾਊਂਟ ਚੋਂ ਕੱਟੀ ਜਾਣੀ ਹੁੰਦੀ ਹੈ। ਇਸ ਕਰਕੇ ਤੁਸੀਂ ਲੇਟ ਹੋ ਜਾਂਦੇ ਹੋ ਤੇ ਪੈਨਲਟੀ ਪੈ ਜਾਂਦੀ ਹੈ। ਬਜਾਜ ਦੀ ਪੈਨਲਟੀ ਪੰਜ ਸੌ ਰੁਪਇਆ ਤੁਹਾਨੂੰ ਪੈ ਜਾਂਦੀ ਹੈ। ਇਸ ਤੋਂ ਬਾਅਦ ਜਿਹੜਾ ਤੁਹਾਡਾ ਉਹ ਬੈਂਕ ਦਾ ਖਰਚਾ ਪੈ ਜਾਂਦਾ ਬਾਈ ਜੀ ਤੁਹਾਨੂੰ। ਬਜਾਜ ਦੀ ਸਿਰਫ ਪੰਜ ਸੌ ਰੁਪਇਆ ਪੈਨਲਟੀ ਆ ਕੱਟੀ ਜਾਂਦੀ ਆ, ਇਸ ਤੋਂ ਇਲਾਵਾ ਜਿਹੜਾ ਖਰਚਾ ਪੈ ਜਾਂਦਾ ਉਹ ਫਿਰ ਤੁਹਾਨੂੰ ਬੈਂਕ ਪਾ ਦਿੰਦੀ ਆ, ਕਿਉਂਕਿ ਚੈੱਕ ਲੱਗਦੇ ਨੇ ਬਾਈ ਜੀ। ਇਹ ਜਿਹੜੀਆਂ ਇੰਨੀਆਂ ਕੁ ਗੱਲਾਂ ਸੀ ਤੁਹਾਨੂੰ ਮੈਂ ਜ਼ਰੂਰ ਦੱਸਣਾ ਚਾਹੁੰਦਾ ਸੀ। ਵੈਸੇ ਵੀ ਮੈਨੂੰ ਕਾਫੀ ਟਾਈਮ ਹੋ ਗਿਆ ਕਿ ਮੈਂ ਦੀਵਾਲੀ ਤੋਂ ਬਾਅਦ ਵੀਡੀਓ ਹੀ ਨਹੀਂ ਬਣਾਈ ਸੀ, ਤੇ ਮੈਂ ਕਿਹਾ ਚੱਲ ਮੇਰੇ ਦਿਮਾਗ ਦੇ ਵਿੱਚ ਆਈ ਜਾਂਦਾ ਸੀ ਕਿ ਮੈਂ ਤੁਹਾਨੂੰ ਇਹ ਗੱਲ ਬਿਲਕੁਲ ਸ਼ੇਅਰ ਕਰਾਂ ਤੁਹਾਡੇ ਨਾਲ, ਤਾਂ ਇੰਨੀ ਕੁ ਜਾਣਕਾਰੀ ਮੈਂ ਤੁਹਾਨੂੰ ਜ਼ਰੂਰ ਦੇਣੀ ਸੀ। ਤੇ ਇੱਕ ਵਾਰ ਤੋਂ ਤੁਹਾਨੂੰ ਫਿਰ ਦੱਸ ਦਿੰਦਾ ਕਿ Bhagwati Sales Tapa Mandi ਇਹ ਸ਼ੋਰੂਮ ਆ ਬਾਈ ਜੀ, ਨੀਅਰ ਡਾਕਟਰ ਚੁੰਨੀ ਲਾਲ ਹਸਪੀਟਲ ਆ ਸਾਡੇ ਸਾਹਮਣੇ, ਗਲੀ ਨੰਬਰ ਪੰਜ ਆ ਇੱਕ ਪਾਸੇ, ਇੱਕ ਪਾਸੇ ਸਾਡੇ ਗਲੀ ਨੰਬਰ ਛੇ ਆ। ਸਾਹਮਣੇ ਸਾਡੇ ਲਵਲੀ ਮੋੜਾਂ ਵਾਲੇ ਬਸਾਤੀ ਦੀ ਦੁਕਾਨ ਆ ਜਿੱਥੋਂ ਤੁਸੀਂ ਵਰਦੀਆਂ ਲੈਂਦੇ ਹੋ, ਤੇ ਸਾਹਮਣੇ ਇੱਕ ਮੈਡੀਕਲ ਹਾਲ ਵੀ ਆ ਸਾਡੇ, ਮੰਗਾ ਬਾਂਸਲ, ਮੰਗਾ ਰਾਮ ਬਾਂਸਲ ਐਵੇਂ ਕਰਕੇ। ਸਾਡੇ ਜਿਹੜਾ ਦੇਖੋਗੇ ਤੁਸੀਂ ਸਾਹਮਣੇ Samsung ਦਾ ਤੇ haier ਦਾ ਬੋਰਡ ਲੱਗਿਆ ਸਾਡੇ ਸ਼ਾਪ ਦੇ ਉੱਪਰ, ਤਾਂ ਉਹ ਤੁਸੀਂ ਦੇਖ ਸਕਦੇ ਹੋ। ਤਾਂ ਮੈਂ ਤੁਹਾਡੇ ਨਾਲ ਬਾਈ ਜੀ ਇੰਨੀ ਕੀ ਜਾਣਕਾਰੀ ਸਾਂਝੀ ਕਰਨੀ ਸੀ। ਅਗਰ ਤੁਹਾਡਾ Bajaj Card ਬਣਿਆ ਤਾਂ ਇਹਨੂੰ ਅੱਛੀ ਤਰ੍ਹਾਂ ਵਰਤੋ, ਤੁਹਾਡੇ ਬਹੁਤ ਕੰਮ ਆਉਣ ਕੰਮ ਆਉਣ ਵਾਲੀ ਚੀਜ਼ ਆ। ਤੁਹਾਨੂੰ ਪਤਾ ਤੁਸੀਂ ਕਿਸ ਤਰ੍ਹਾਂ ਇਹਦਾ ਫਾਇਦਾ ਉਠਾ ਸਕਦੇ ਹੋ। ਤਾਂ ਇਹ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਸੀਂ ਅਗਲੀਆਂ ਵੀ ਇਸ ਤਰ੍ਹਾਂ ਦੀ ਵੀਡੀਓ ਦੇਖਦੇ ਰਹੋ। ਬਹੁਤ ਬਹੁਤ ਮਿਹਰਬਾਨੀ।